ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਭਾਰਤ ਬੰਦ ਨੂੰ ਲੈ ਕੇ ਕਾਲ ਦਿੱਤੀ ਗਈ ਸੀ, ਜਿਸ ਦੇ ਮੱਦੇਨਜ਼ਰ ਅੱਜ ਸਵੇਰ ਤੋਂ ਹੀ ਪੂਰੇ ਭਾਰਤ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਸੰਗਰੂਰ ਤੋਂ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬਾਜ਼ਾਰ ਬੰਦ ਨੇ ਅਤੇ ਸਵੇਰ ਤੋਂ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਵੀ ਬੰਦ ਨੇ। ਬੰਦ ਦੇ ਐਲਾਨ ਦੇ ਨਾਲ ਨਾਲ ਅੱਜ ਨੈਸ਼ਨਲ ਹਾਈਵੇ ਵੀ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਜਾਵੇਗਾ।
आज फुल डे किसान जत्थेबंदियों ने मतलब भारत बंद का ऐलान किया है। इससे हमें बड़ी प्रॉब्लम आ रही है, मतलब जगह जगह पे धरने लगाए गए हैं। मैं प्राइवेट सेक्टर में जॉब करता हूँ, ना ही कोई बसें चल रही हैं, ना ही मैं अपने व्हीकल लेके जा सकता हूँ, क्योंकि धरना हर एक जगह पे धरना लगा हुआ है, क्योंकि लोगों को बड़ी परेशानियों का सामना करना पड़ रहा है।
क्या कहना चाहोगे केंद्र सरकार को, जो किसान जत्थेबंदियां बैठी हैं, क्या उनकी मांगे माननी चाहिए?
उनके साथ बातचीत करके कोई ना कोई हल इस मसले का निकालना चाहिए, ताकि जो आम जनता परेशान ना हो सके। हमारी तो यही एक विनती है सरकार से कि आपस में बैठ के इसका कोई हल निकाला जाए और आम जनता को परेशान ना किया जाए। सुबह से पिछले 4-5 दिन से डाटा भी बंद है, इंटरनेट क्लोज है, उसके चलते बड़ी भारी परेशानी का सामना करना पड़ रहा है हमें।
ਉੱਥੇ ਇਸ ਭਾਰਤ ਬੰਦ ਦੀ ਕਾਲ ਦੇ ਵਿੱਚ ਦੁਕਾਨਦਾਰਾਂ ਨੇ ਵੀ ਕਿਸਾਨਾਂ ਦਾ ਪੂਰਾ ਸਾਥ ਦਿੱਤਾ ਹੈ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਇਹ ਜੋ ਜੀ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਐਲਾਨ ਕੀਤਾ ਸੀ, ਅਸੀਂ ਪੂਰਨ ਤੌਰ ਤੇ ਸਾਰੇ ਦੁਕਾਨਦਾਰ ਜੀ ਇਹਨਾਂ ਨੂੰ ਸਮਰਥਨ ਦਿੱਤਾ ਹੈ ਜੀ। ਅੱਜ ਜ਼ਿਲ੍ਹਾ ਸੰਗਰੂਰ ਪੂਰਨ ਤੌਰ ਤੇ ਬੰਦ ਹੈ ਜੀ, ਸਾਰੀਆਂ ਬੱਸਾਂ ਹੀ ਬਿਲਕੁਲ ਮੁਕੰਮਲ ਬੰਦ ਤੇ ਚੱਕਾ ਜਾਮ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਜਿਹੜੀ ਹੈ ਗੋਲਾਬਾਰੀ ਕੀਤੀ ਗਈ ਹੈ, ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਕਿਵੇਂ ਦੇਖਦੇ ਹੋ ਤੁਸੀਂ?
ਜੋ ਹਰਿਆਣਾ ਸਰਕਾਰ ਨੇ ਇਹ ਘਟਨਾ ਵਾਪਰੀ ਹੈ ਜੀ, ਬਹੁਤ ਹੀ ਨਿੰਦਣਯੋਗ ਹੈ ਜੀ, ਜੋ ਅਸੀਂ ਸਮੂਹ ਦੁਕਾਨਦਾਰ ਇਸ ਦੀ ਨਿੰਦਿਆ ਕਰਦੇ ਹਾਂ ਤੇ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਹੈ ਜੀ, ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ ਹਨ ਉਹਨਾਂ ਨੂੰ ਮੰਨ ਲੈਣ।
ਸੋ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਬੈਠ ਕੇ ਇਸ ਮਸਲੇ ਦਾ ਹੱਲ ਜਲਦੀ ਕੱਢਣ, ਨਹੀਂ ਫਿਰ ਉਹਨਾਂ ਦੇ ਸੰਘਰਸ਼ਾਂ ਦਾ ਸਾਹਮਣਾ ਕੇਂਦਰ ਸਰਕਾਰ ਨੂੰ ਇਸੇ ਤਰੀਕੇ ਨਾਲ ਕਰਨਾ ਪਵੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।